ਆਹ ਸਰਟੀਫਿਕੇਟ ਬਾਈ ਗੌਰ ਨਾਲ ਵੇਖਿਓ, ਭੈਣ ਆਸਟ੍ਰੇਲੀਆ 'ਚ ਪੇਸ਼ੇ ਵਜੋਂ ਵਕੀਲ ਨੇ ਤੇ ਇੱਥੋਂ ਆਸਟ੍ਰੇਲੀਆ ਦੀਆਂ ਪੀਆਰ ਦੀਆਂ ਫਾਈਲਾਂ ਲਾ ਕੇ ਭੇਜਦੇ ਆ। ਭੈਣੇ, ਕਿੰਨੇ ਟਾਈਮ 'ਚ ਪੀਆਰ ਦੀ ਫਾਈਲ ਲਾ ਕੇ ਭੇਜ ਦੋਗੇ ਬੰਦੇ ਨੂੰ, ਜਹਾਜ਼ ਚੜਾ ਦੋਗੇ?
ਆਪਾਂ ਛੇ ਤੋਂ ਸੱਤ ਮਹੀਨਿਆਂ ਦੇ ਵਿੱਚ ਵਿੱਚ ਭੇਜ ਦਾਂਗੇ ਬੰਦੇ ਨੂੰ।
ਤੇ ਆਸਟ੍ਰੇਲੀਆ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਦੇਸ਼ਾਂ ਦੇ ਵੀਜ਼ੇ ਲਵਾ ਦਿੰਦੇ ਹੋਗੇ?
ਆਪਾਂ Canada, Europe, Dubai, Singapore, Malaysia, ਇਹਨਾਂ ਸਾਰੀਆਂ ਕੰਟਰੀਆਂ ਨੂੰ ਹੈਂਡਲ ਕਰਦੇ ਹਾਂ।
ਵਰਕ ਪਰਮਿਟ ਤੇ ਸਟੱਡੀ ਬੇਸ ਤੇ ਦੋਨੇ ਤਰ੍ਹਾਂ ਦੇ ਵੀਜ਼ੇ ਲਵਾ ਦਿੰਦੇ ਆ। ਇੱਕ ਹੁੰਦੇ ਆ ਏਜੰਟ, ਲੈ ਕੇ ਬਿਲਡਿੰਗ ਕਿਰਾਏ ਤੇ ਬਹਿ ਜਾਂਦੇ ਆ, ਜਦੋਂ ਪੈਸੇ ਇਕੱਠੇ ਹੋ ਜਾਂਦੇ ਆ ਫਿਰ ਫਰਰ ਹੋ ਜਾਂਦੇ ਆ। ਪਰ ਆਹ ਜਿਹੜਾ ਤੁਸੀਂ ਦਫ਼ਤਰ ਵੇਖ ਰਹੇ ਹੋ ਨਾ, ਇਹ ਭੈਣ ਉਹਨਾਂ ਦਾ ਆਪਦਾ ਮਹਿਲ ਕਲਾਂ ਦੇ ਵਿੱਚ, ਤੇ ਮਹਿਲ ਕਲਾਂ ਇਹਨਾਂ ਦਾ ਪਿੰਡ ਹੈਗਾ। ਸੋ ਕਿਸੇ ਨੇ ਵੀ ਕੋਈ ਵੀਜ਼ੇ ਸੰਬੰਧੀ ਰਾਏ ਮਸ਼ਵਰਾ ਕਰਨਾ ਹੈਗਾ ਤਾਂ ਭੈਣ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਜਾਂ ਫਿਰ ਤੁਸੀਂ ਦਫ਼ਤਰ ਦੇ ਵਿੱਚ ਆ ਕੇ ਵੀ ਗੱਲਬਾਤ ਕਰ ਸਕਦੇ ਹੋਗੇ। ਜਿਹੜਾ ਆਪਣੇ ਕੈਨੇਡਾ ਦਾ ਸਟੱਡੀ ਵੀਜ਼ਾ ਕਹਿੰਦੇ ਔਖਾ ਹੁੰਦਾ ਹੈਗਾ?
ਨਹੀਂ ਵੀਰੇ, ਇੰਨਾ ਨਹੀਂ ਔਖਾ ਹੈਗਾ ਵਾ, ਮੈਂ ਆ ਜਾਂਦਾ ਜੇ ਬੱਚੇ ਦੀ ਪ੍ਰੋਫਾਈਲ ਵਧੀਆ, ਸਾਰਾ ਕੁਝ ਆ ਜਾਂਦਾ।
ਤੇ ਆਸਟ੍ਰੇਲੀਆ ਦੀ ਪੀਆਰ ਕਿਵੇਂ ਇੰਨਾ ਜਲਦੀ ਲਵਾ ਦਿੰਦੇ ਨੇ ਤੇ ਪੱਕੀ ਕਿਉਂ ਲਵਾ ਦਿੰਦੇ ਆ? ਕਿਉਂਕਿ ਭੈਣ ਉੱਥੇ ਵਕੀਲ ਆ, ਵਕੀਲਾਂ ਨੂੰ ਸਾਰੇ ਦਾਅ ਪੇਚ ਆਉਂਦੇ ਹੁੰਦੇ ਆ। ਸੋ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਦੋਸਤਾਂ ਤੱਕ ਜਰੂਰ ਭੇਜ ਦਿਓ ਜਿਹੜੇ ਬਾਹਰ ਜਾਣਾ ਚਾਹੁੰਦੇ ਆ, ਤਾਂ ਕਰ ਲੈਣ ਸੰਪਰਕ। ਧੰਨਵਾਦ ਜੀ।